Hello guys, welcome to back my channel Ramandeep Singh vlog। ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ ਆ। ਤੇ ਸੋ ਅੱਜ ਅਸੀਂ ਰੈਡੀ ਹੋ ਰਹੇ ਹਾਂ, ਜਾ ਰਹੇ ਹਾਂ ਗੁਰਦਾਸਪੁਰ। ਤੇ ਫਿਰ ਰਾਸਤੇ 'ਚ ਕੀ ਆ, ਕਰਦੇ ਕੋਈ ਫਨ ਫੁਨ, ਮਿਲਦੇ ਆ ਵੀਡੀਓ 'ਚ। ਰੈਡੀ ਰੂਡੀ ਹੋ ਜਾਈਏ, ਬੋਦੇ ਬੂਦੇ ਸਵਾਰ ਲਈਏ। ਲੋ, ਫਾਈਨਲੀ ਪਹੁੰਚ ਗਏ ਆ ਬਾਹਰ ਤੇ ਬੱਸ ਵੀ ਆ ਚੁੱਕੀ ਆ। ਫਾਈਨਲੀ ਅਸੀਂ ਬੈਠੇ ਬੱਸ ਦੇ ਵਿੱਚ ਤੇ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਮੌਸਮ ਬੜਾ ਠੰਡਾ ਹੋਇਆ ਪਿਆ ਹੈ ਤੇ ਜਾ ਰਹੇ ਹਾਂ ਜੀ ਬਟਾਲੇ। ਲੋ ਜੀ, ਫਾਈਨਲੀ ਪਹੁੰਚ ਗਏ ਹਾਂ ਅਸੀਂ ਬਟਾਲੇ ਤੇ ਉਧਰੋਂ ਆ ਗਿਆ ਭਾਈ, ਅਸੀਂ ਲਈ ਟਿਕਟ, ਉਹ ਸੌਰੀ ਟਿਕਟ, ਤੇ 94 ਰੁਪਏ, ਉਹ ਸੌਰੀ, 95 ਰੁਪਏ ਦੀ ਟਿਕਟ ਮਿਲੀ ਸਾਨੂੰ ਗੁਰਦਾਸਪੁਰ ਦੇ ਲਈ। ਲੋ ਜੀ, ਫਾਈਨਲੀ ਪਹੁੰਚ ਗਏ ਹਾਂ ਅਸੀਂ ਗੁਰਦਾਸਪੁਰ। ਤੇ ਲੋ ਜੀ, ਦਾਲ ਕਰਾਰੇ, ਦਾਲ ਬੋਲੇ ਦਾਲ, ਨਾਲ ਆ ਮੁਰਮਰਾ ਕੱਚੀ ਗਿਰੀ। ਲੋ, ਫਾਈਨਲੀ ਅਸੀਂ ਲੈ ਲਿਆ ਮੁਰਮਰਾ। ਕਿਹਨੂੰ ਕਿਹਨੂੰ ਪਸੰਦ ਹੈ? ਮੈਨੂੰ ਤਾਂ ਬਹੁਤ ਪਸੰਦ ਹੈ। ਮੈਂ ਤੇ ਉਹੀ ਟੇਸਟ ਆ ਜੋ ਪੁਰਾਣਾ ਬਚਪਨ 'ਚ ਖਾਈਦਾ ਸੀ। ਲੋ ਜੀ, ਫਾਈਨਲੀ ਬੱਸ ਚੱਲ ਪਈ ਸਾਡੀ ਬਟਾਲਾ ਬੱਸ ਸਟੈਂਡ ਤੋਂ। ਤੇ ਲੋ ਜੀ, ਫਾਈਨਲੀ ਅਸੀਂ ਖੋਲ੍ਹ ਲਿਆ। ਬਹੁਤ ਹੀ ਜ਼ਿਆਦਾ ਟੇਸਟੀ ਸੀ, ਯੰਮੀ ਸੀ, ਚਾਂਦ ਸਿਤਾਰੇ ਜੜੇ ਵਿੱਚ। ਫਾਈਨਲੀ ਅਸੀਂ ਪਹੁੰਚ ਗਏ ਹਾਂ ਗੁਰਦਾਸਪੁਰ ਤੇ ਵੇਟ ਕਰ ਰਹੇ ਹਾਂ ਕਿ ਵੀਰ ਲੈਣ ਆ ਰਿਹਾ ਮੈਨੂੰ ਤੇ ਮਿਲਦੇ ਹਾਂ। ਲੋ ਜੀ, ਫਾਈਨਲੀ ਪਹੁੰਚ ਗਏ ਅਸੀਂ ਬੈਂਕ ਤੇ ਕੰਮ ਕਰ ਰਹੇ ਹਾਂ। ਉੱਥੇ ਵੀਡੀਓ ਬਣਾ ਰਹੇ ਹਾਂ ਜਿੱਥੇ ਉਹਨਾਂ ਨੇ ਲਿਖਿਆ ਕਿ ਜੀ ਨੋ ਫੋਟੋਗ੍ਰਾਫੀ, ਵੈਲ ਡਨ। ਲੋ ਜੀ, ਫਾਈਨਲੀ ਮੁੱਕ ਗਿਆ ਕੰਮ। ਉਹਨਾਂ ਨੇ ਵੀ ਲਿਖਤਾ ਕਿ work complete, engineer can leave। ਤੇ ਅਸੀਂ ਇੱਧਰ ਉੱਧਰ ਵੇਖਿਆ, ਅੱਡੀਆਂ ਨੂੰ ਲਾਇਆ ਥੁੱਕ ਤੇ ਮਿੰਟੋ ਮਿੰਟੋ ਨਿਕਲੋ, ਕਿਤੇ ਹੋਰ ਕੋਈ ਕੰਮ ਨਾ ਕਹਿ ਦੇਣ। ਲੋ ਜੀ, ਫਾਈਨਲੀ ਅਸੀਂ ਜਾ ਰਹੇ ਹਾਂ ਜੀ। ਲੋ ਜੀ, ਪਹੁੰਚ ਗਏ ਅਸੀਂ ਗੁਰਦਾਸਪੁਰ ਬੱਸ ਸਟੈਂਡ। ਲੋ ਜੀ, ਦੇਖੋ ਇੱਧਰ ਉੱਧਰ ਬੱਸਾਂ ਹੀ ਬੱਸਾਂ। ਤੇ ਮੈਨੂੰ ਚੈੱਕ ਕਰੋ, ਮੈਂ ਵੀ ਠੀਕ ਠਾਕ ਹਾਂ। ਲੋ ਜੀ, ਮੁਰਮੁਰਾ ਖਾਧਾ ਵਾ, ਦੰਦ ਸਾਫ਼ ਹੋ ਰਹੇ ਨੇ। ਲੋ ਜੀ, ਡਰਾਈਵਰ ਸਾਹਿਬ ਪਿੱਛੇ ਲੰਗਰ ਵੇਖ ਰਹੇ ਨੇ। ਭਾਈ ਸਿੱਧੇ ਹੋ, ਬੱਸ ਲਾਓ। ਲੋ ਜੀ, ਫਾਈਨਲੀ ਬਹਿ ਗਏ ਹਾਂ ਕੇਰਲਾ ਟੈਂਪੂ 'ਚ, ਬਟਾਲਾ ਰੋਡ ਜਾ ਰਹੇ ਹਾਂ ਜੀ, ਘਰੇ ਪਹੁੰਚਣ ਲੱਗੇ ਹਾਂ। ਲੋ ਜੀ, ਫਾਈਨਲੀ ਆ ਗਏ ਹਾਂ ਅਸੀਂ ਘਰ। ਵਾਲਾਂ ਨੂੰ ਨਵ੍ਹਾਇਆ, ਸੁੱਤੀਆਂ ਜੂਆਂ ਨੂੰ ਉਠਾਇਆ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਕਰੋ ਸਬਸਕ੍ਰਾਈਬ, ਵਧੀਆ ਲੱਗੇ ਤੇ।